ਬੈਠੋ।
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ।
ਸਰ। ਮੈਥ ਸਬਜੈਕਟ 'ਚੋਂ ਦਿੱਕਤ ਬਹੁਤ ਆਈ ਜਾਂਦੀ ਹੈ, ਮੌਕ ਟੈਸਟ 'ਚੋਂ ਵੀ ਨੰਬਰ ਘੱਟ ਹੈ, ਕੈਲਕੂਲੇਸ਼ਨ 'ਚ ਦਿੱਕਤ ਆਈ ਜਾਂਦੀ ਹੈ।
ਠੀਕ।
ਕੀ ਕਰੀਏ ਸਰ?
ਜਿਵੇਂ ਮੈਮ ਇਹਨਾਂ ਦਾ ਬੇਸਿਕ ਮੈਥ ਹੀ ਬਿਲਕੁਲ ਡਾਊਨ ਹੈ ਨਾ, ਤਾਂ ਉਹਨਾਂ ਵਾਸਤੇ ਕੀ ਕਰ ਰਹੇ ਸੀ ਨਾ, ਕੱਲ ਇੱਕ ਮੈਰਾਥਨ ਲੈ ਕੇ ਆ ਰਹੇ ਹਾਂ ਉਹਨਾਂ ਸਾਰਿਆਂ ਬੱਚਿਆਂ ਵਾਸਤੇ ਜਿਨ੍ਹਾਂ ਨੂੰ ਇਹ ਪ੍ਰੋਬਲਮ ਆਉਂਦੀ, ਬੇਸਿਕ ਦੇ ਵਿੱਚੋਂ ਵੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ, ਤਾਂ ਉਹਨਾਂ ਲਈ ਜਿਹੜੀ ਮੈਰਾਥਨ ਹੈ ਕੱਲ ਰਾਤ ਅੱਠ ਵਜੇ ਜਿਹੜਾ ਉਹ ਸੈਸ਼ਨ ਅਸੀਂ ਲੈ ਕੇ ਆ ਰਹੇ ਹਾਂ, ਮੈਂ ਤੇ ਮੈਮ ਦੋਨੋਂ ਹੀ ਲੈ ਕੇ ਆ ਰਹੇ ਹਾਂ।
ਤੇ ਮੈਥ ਦੀ ਇਹ ਮੈਰਾਥਨ ਹੈ ਨਾ, ਇਹ ਬਿਲਕੁਲ ਫਸਟ ਸਾਡੀ ਮਿਨੀ ਮੈਰਾਥਨ ਹੈ, ਠੀਕ ਹੈ ਜੀ, ਦੋ ਹਜ਼ਾਰ ਪੱਚੀ ਦੇ ਸੀਜ਼ਨ ਦੀ। ਇਸ ਮੈਰਾਥਨ ਦੇ ਅੰਦਰ ਅਸੀਂ ਸਾਡਾ ਇਹ ਮੇਨ ਮਕਸਦ ਇਹ ਹੈ ਕਿ ਅਸੀਂ ਉਹਨਾਂ ਬੱਚਿਆਂ ਨੂੰ ਪੜ੍ਹਾਉਣਾ ਹੈ ਜਿਨ੍ਹਾਂ ਨੂੰ ਇਹ ਵੀ ਡਰ ਹੁੰਦਾ ਕਿ ਅਸੀਂ ਤੀਹ ਦੇ ਵਿੱਚੋਂ ਪੰਦਰਾਂ ਨੰਬਰ ਵੀ ਨਾ ਲਿਆ ਸਕੇ।
ਹੂੰ ਪੰਦਰਾਂ ਵੀ ਲਾ ਭਾਈ।
ਮਤਲਬ ਐਦਾਂ ਦੀ ਮੈਰਾਥਨ ਹੋਏਗੀ ਜੋ ਤੁਹਾਡੇ ਲਈ ਬਹੁਤ ਹੈਲਪਫੁਲ ਰਹਿਣੀ ਵਾਲੀ ਹੈ। ਪੇਪਰ ਦੇ ਅਕੋਰਡਿੰਗ ਪ੍ਰੀਵੀਅਸ ਇਅਰਸ ਵੀ ਦੇਖੇ ਜਾਣਗੇ ਔਰ ਜਿਹੜੇ ਬੇਸਿਕ ਪ੍ਰੀਵੀਅਸ ਇਅਰਸ ਹੋਣਗੇ ਜਾਂ ਉਹਨਾਂ ਦੇ ਮਿਲਦੇ ਜੁਲਦੇ ਕੁਐਸਚਨ ਹੋਣਗੇ, ਉਹ ਐਸੇ ਇੱਥੇ ਕਰਵਾਵਾਂਗੇ। ਔਰ ਸਰ ਨਾਲ ਪੈਡਾਗੋਜੀ ਵੀ, ਬਿਲਕੁਲ ਪੈਡਾਗੋਜੀ ਦੇ ਵੀ ਕੁਐਸਚਨਸ ਨਾਲ ਹੋਣਗੇ।
ਉਹਨਾਂ ਪੈਡਾਗੋਜੀ ਦੇ ਵੀ ਸਾਰੇ
ਤਾਂ ਪੀਐਸ ਟੈਟ ਜਾਂ ਸੀ ਟੈਟ ਵਾਲਿਓ, ਜਿਨ੍ਹਾਂ ਦਾ ਮੈਥ ਵੀਕ ਹੈ ਜਾਂ ਜਿਨ੍ਹਾਂ ਦਾ ਮੈਥ ਸਟਰੋਂਗ ਹੈ, ਆਪਦਾ ਚੈਲੰਜ ਲੈ ਕੇ ਆ ਜਾਓ ਬਈ ਹਾਂ, ਅਸੀਂ ਇੰਨੇ ਮਿੰਟਸ ਦੇ ਵਿੱਚ, ਇੰਨੇ ਸੈਕਿੰਡਸ ਦੇ ਵਿੱਚ ਕੁਐਸਚਨ ਕਰਨਾ ਹੈ। ਔਰ ਆਪਾਂ ਕੱਲ ਰਾਤੀ ਸਰ ਅੱਠ ਵਜੇ TET buzzer academy ਦੇ ਅਫੀਸ਼ੀਅਲ YouTube channel.
ਅੱਠ ਵਜੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬਾਕੀ ਜਿਹੜੇ ਵੀ ਤੁਹਾਡੇ ਦੋਸਤ ਨੇ ਸਾਰਿਆਂ ਤੱਕ ਪਹੁੰਚਾ ਦਿਓ।